ਅੱਜ ਦੀ ਸ਼ੁਰੂਆਤ ਕਰਦੇ ਹਾਂ ਇੱਕ ਨਵੇਂ ਸਵਾਲ ਦੇ ਨਾਲ ਕਿ ਇੱਕ ਬਲੈਕ ਹੋਲ ਦੇ ਕੋਲ ਸਮਾਂ ਹੌਲੀ ਕਿਉਂ ਹੋ ਜਾਂਦਾ ਹੈ? ਕੀ ਇਹ ਸਿਰਫ ਫਿਲਮਾਂ ਦੀ ਕਹਾਣੀ ਹੈ ਜਾਂ ਇਸ ਵਿੱਚ ਅਸਲ ਵਿਗਿਆਨ ਵੀ ਹੈ? ਆਓ ਜਾਣੀਏ। ਇਹ ਅਸਲ ਦੇ ਵਿੱਚ ਆਇਨਸਟਾਈਨ ਦੀ ਜਨਰਲ ਰੈਲੇਟਿਵਿਟੀ ਦੇ ਕਰਕੇ ਹੁੰਦਾ ਹੈ। ਬਲੈਕ ਹੋਲ ਦੀ ਅਤਿਅੰਤ ਗ੍ਰੈਵਿਟੀ ਸਪੇਸ ਟਾਈਮ ਦੀ ਚਾਦਰ ਯਾਨੀ ਕਿ ਫੈਬਰਿਕ ਨੂੰ ਬਹੁਤ ਜ਼ਿਆਦਾ ਮੋੜ ਦਿੰਦੀ ਹੈ ਤੇ ਇਸ ਮੋੜ ਕਰਕੇ ਬਲੈਕ ਹੋਲ ਦੇ ਨੇੜੇ ਦੇਖਣ ਲਈ ਸਮਾਂ ਹੌਲੀ ਹੋ ਜਾਂਦਾ ਹੈ, ਜਦੋਂ ਕਿ ਦੂਰ ਬੈਠੇ ਵਿਅਕਤੀ ਦੇ ਲਈ ਸਮਾਂ ਆਮ ਗਤੀ ਦੇ ਨਾਲ ਚੱਲ ਰਿਹਾ ਹੁੰਦਾ ਹੈ, ਤੇ ਇਸ ਨੂੰ ਕਹਿੰਦੇ ਹਨ ਗ੍ਰੈਵੀਟੇਸ਼ਨਲ ਟਾਈਮ ਡਾਇਲੇਸ਼ਨ। ਆਓ ਇਸ ਬਾਰੇ ਹੁਣ ਥੋੜਾ ਹੋਰ ਜਾਣਦੇ ਹਾਂ। ਅਸਲ ਵਿੱਚ ਗ੍ਰੈਵੀਟੇਸ਼ਨਲ ਟਾਈਮ ਡਾਇਲੇਸ਼ਨ ਦਾ ਮਤਲਬ ਹੈ ਕਿ ਜਿੰਨੀ ਜ਼ਿਆਦਾ ਗ੍ਰੈਵਿਟੀ ਹੋਏਗੀ, ਓਨਾ ਹੀ ਜ਼ਿਆਦਾ ਸਮਾਂ ਹੌਲੀ ਚੱਲੇਗਾ। ਅਸਲ ਵਿੱਚ ਸਾਡੇ ਬ੍ਰਹਿਮੰਡ ਦੇ ਵਿੱਚ ਸਮਾਂ ਹਰ ਥਾਂ ਇੱਕੋ ਜਿਹਾ ਨਹੀਂ ਲੰਘਦਾ। ਜਿਵੇਂ ਕਿ ਜੇ ਤੁਸੀਂ ਕਿਸੇ ਵੱਡੇ ਪੁੰਜ ਯਾਨੀ ਕਿ ਲਾਰਜ ਮਾਸ ਜਾਂ ਕਿਸੇ ਹੈਵੀ ਆਬਜੈਕਟ ਜਿਵੇਂ ਕਿ ਧਰਤੀ ਜਾਂ ਕਿਸੇ ਬਲੈਕ ਹੋਲ ਦੇ ਨੇੜੇ ਹੋ, ਤਾਂ ਤੁਹਾਡੇ ਲਈ ਸਮਾਂ ਉਸ ਵਿਅਕਤੀ ਦੇ ਨਾਲੋਂ ਹੌਲੀ ਚੱਲੇਗਾ ਜੋ ਇਸ ਤੋਂ ਦੂਰ ਹੈ। ਇੱਕ ਸਧਾਰਨ ਉਦਾਹਰਨ ਦੇ ਨਾਲ ਸਮਝਦੇ ਹਾਂ। ਸਮਝੋ ਕਿ ਦੋ ਘੜੀਆਂ ਹਨ, ਇੱਕ ਪਹਾੜੀ ਦੀ ਚੋਟੀ ਤੇ ਤੇ ਦੂਜੀ ਸਮੁੰਦਰ ਦੇ ਪੱਧਰ ਤੇ। ਤੇ ਜਿਵੇਂ ਸਮੁੰਦਰ ਦੇ ਪੱਧਰ ਤੇ ਗ੍ਰੈਵਿਟੀ ਜ਼ਿਆਦਾ ਹੁੰਦੀ ਹੈ, ਤਾਂ ਇਸ ਲਈ ਸਮੁੰਦਰ ਦੇ ਪੱਧਰ ਵਾਲੀ ਘੜੀ ਦਾ ਸਮਾਂ ਪਹਾੜੀ ਦੀ ਚੋਟੀ ਵਾਲੀ ਘੜੀ ਨਾਲੋਂ ਬਹੁਤ ਜ਼ਿਆਦਾ ਹੌਲੀ ਚੱਲੇਗਾ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਵੀਡੀਓ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਵਿਚਾਰ ਲਿਖਣਾ ਨਾ ਭੁੱਲਿਓ।